ਇਸ ਬਸ ਜਿਹੜਾ ਰੌਲਾ ਸੀ, ਉਹਦੇ ਵਾਸਤੇ ਹੀ ਆਏ ਸੀ ਬਈ ਪਹਿਲਾਂ ਸੈਸ਼ਨ ਸੀਗਾ, ਆ ਨਹੀਂ ਹੋਇਆ, ਦਿੱਲੀ ਸੀਗੇ ਤੇ ਹੁਣ ਆਏ ਸੀ ਉਰੇ, ਹੋਰ ਵੀ ਮੀਟਿੰਗ ਸੀ, ਮੈਂ ਕਿਹਾ ਚਲੋ ਉਰੇ ਵੀ ਜਾਏ ਆਉਂਦੇ ਹਾਂ। ਨਹੀਂ, ਉਹ ਫਿਰ ਪਾਰਟੀਆਂ ਹੈ ਜੀ, ਇੱਕ ਅਲੱਗ-ਅਲੱਗ ਪਾਰਟੀਆਂ। ਉਹ ਪਾਰਟੀ ਕਹਿੰਦੀ ਹੈ ਜੀ ਇਹ ਮੁੱਦਾ ਸਾਡੇ ਕੋਲ ਰਹੇ, ਅਸੀਂ ਤਾਂ ਇੱਕ ਸਿਰਫ ਇੱਕ ਹਮਦਰਦੀ ਦੇ ਤੌਰ ਤੇ ਆਏ ਆ, ਮੈਂ ਸਿਆਸੀ ਤੌਰ ਤੇ ਤਾਂ ਆਇਆ ਨਹੀਂ ਸੀ। ਦੇਖ, ਜਦੋਂ ਉਹ ਗੱਲ ਹੀ ਨਹੀਂ ਕਰਕੇ ਰਾਜੀ ਆਪਣੀ, ਸ- ਉਹਨਾਂ ਨੂੰ ਆਪਣੀ ਲੋੜ ਹੀ ਨਹੀਂ ਹੈ, ਫਿਰ ਅਸੀਂ ਕੀ ਚੱਕਣਾ ਮੁੱਦਾ। ਇਸ ਬਸ ਜਿਹੜਾ ਰੌਲਾ ਸੀ, ਉਹਦੇ ਵਾਸਤੇ ਹੀ ਆਏ ਸੀ ਬਈ ਪਹਿਲਾਂ ਸੈਸ਼ਨ ਸੀਗਾ, ਆ ਨਹੀਂ ਹੋਇਆ, ਦਿੱਲੀ ਸੀਗੇ ਤੇ ਹੁਣ ਆਏ ਸੀ ਉਰੇ, ਹੋਰ ਵੀ ਮੀਟਿੰਗ ਸੀ, ਮੈਂ ਕਿਹਾ ਚਲੋ ਉਰੇ ਵੀ ਜਾਏ ਆਉਂਦੇ ਹਾਂ। ਨਹੀਂ, ਉਹ ਫਿਰ ਪਾਰਟੀਆਂ ਹੈ ਜੀ, ਇੱਕ ਅਲੱਗ-ਅਲੱਗ ਪਾਰਟੀਆਂ। ਉਹ ਪਾਰਟੀ ਕਹਿੰਦੀ ਹੈ ਜੀ ਇਹ ਮੁੱਦਾ ਸਾਡੇ ਕੋਲ ਰਹੇ, ਅਸੀਂ ਤਾਂ ਇੱਕ ਸਿਰਫ ਇੱਕ ਹਮਦਰਦੀ ਦੇ ਤੌਰ ਤੇ ਆਏ ਆ, ਮੈਂ ਸਿਆਸੀ ਤੌਰ ਤੇ ਤਾਂ ਆਇਆ ਨਹੀਂ ਸੀ। ਦੇਖ, ਜਦੋਂ ਉਹ ਗੱਲ ਹੀ ਨਹੀਂ ਕਰਕੇ ਰਾਜੀ ਆਪਣੀ, ਸ- ਉਹਨਾਂ ਨੂੰ ਆਪਣੀ ਲੋੜ ਹੀ ਨਹੀਂ ਹੈ, ਫਿਰ ਅਸੀਂ ਕੀ ਚੱਕਣਾ ਮੁੱਦਾ। ਇਸ ਬਸ ਜਿਹੜਾ ਰੌਲਾ ਸੀ, ਉਹਦੇ ਵਾਸਤੇ ਹੀ ਆਏ ਸੀ ਬਈ ਪਹਿਲਾਂ ਸੈਸ਼ਨ ਸੀਗਾ, ਆ ਨਹੀਂ ਹੋਇਆ, ਦਿੱਲੀ ਸੀਗੇ ਤੇ ਹੁਣ ਆਏ ਸੀ ਉਰੇ, ਹੋਰ ਵੀ ਮੀਟਿੰਗ ਸੀ, ਮੈਂ ਕਿਹਾ ਚਲੋ ਉਰੇ ਵੀ ਜਾਏ ਆਉਂਦੇ ਹਾਂ। ਨਹੀਂ, ਉਹ ਫਿਰ ਪਾਰਟੀਆਂ ਹੈ ਜੀ, ਇੱਕ ਅਲੱਗ-ਅਲੱਗ ਪਾਰਟੀਆਂ। ਉਹ ਪਾਰਟੀ ਕਹਿੰਦੀ ਹੈ ਜੀ ਇਹ ਮੁੱਦਾ ਸਾਡੇ ਕੋਲ ਰਹੇ, ਅਸੀਂ ਤਾਂ ਇੱਕ ਸਿਰਫ ਇੱਕ ਹਮਦਰਦੀ ਦੇ ਤੌਰ ਤੇ ਆਏ ਆ, ਮੈਂ ਸਿਆਸੀ ਤੌਰ ਤੇ ਤਾਂ ਆਇਆ ਨਹੀਂ ਸੀ। ਦੇਖ, ਜਦੋਂ ਉਹ ਗੱਲ ਹੀ ਨਹੀਂ ਕਰਕੇ ਰਾਜੀ ਆਪਣੀ, ਸ- ਉਹਨਾਂ ਨੂੰ ਆਪਣੀ ਲੋੜ ਹੀ ਨਹੀਂ ਹੈ, ਫਿਰ ਅਸੀਂ ਕੀ ਚੱਕਣਾ ਮੁੱਦਾ। ਇਸ ਬਸ ਜਿਹੜਾ ਰੌਲਾ ਸੀ, ਉਹਦੇ ਵਾਸਤੇ ਹੀ ਆਏ ਸੀ ਬਈ ਪਹਿਲਾਂ ਸੈਸ਼ਨ ਸੀਗਾ, ਆ ਨਹੀਂ ਹੋਇਆ, ਦਿੱਲੀ ਸੀਗੇ ਤੇ ਹੁਣ ਆਏ ਸੀ ਉਰੇ, ਹੋਰ ਵੀ ਮੀਟਿੰਗ ਸੀ, ਮੈਂ ਕਿਹਾ ਚਲੋ ਉਰੇ ਵੀ ਜਾਏ ਆਉਂਦੇ ਹਾਂ। ਨਹੀਂ, ਉਹ ਫਿਰ ਪਾਰਟੀਆਂ ਹੈ ਜੀ, ਇੱਕ ਅਲੱਗ-ਅਲੱਗ ਪਾਰਟੀਆਂ। ਉਹ ਪਾਰਟੀ ਕਹਿੰਦੀ ਹੈ ਜੀ ਇਹ ਮੁੱਦਾ ਸਾਡੇ ਕੋਲ ਰਹੇ, ਅਸੀਂ ਤਾਂ ਇੱਕ ਸਿਰਫ ਇੱਕ ਹਮਦਰਦੀ ਦੇ ਤੌਰ ਤੇ ਆਏ ਆ, ਮੈਂ ਸਿਆਸੀ ਤੌਰ ਤੇ ਤਾਂ ਆਇਆ ਨਹੀਂ ਸੀ। ਦੇਖ, ਜਦੋਂ ਉਹ ਗੱਲ ਹੀ ਨਹੀਂ ਕਰਕੇ ਰਾਜੀ ਆਪਣੀ, ਸ- ਉਹਨਾਂ ਨੂੰ ਆਪਣੀ ਲੋੜ ਹੀ ਨਹੀਂ ਹੈ, ਫਿਰ ਅਸੀਂ ਕੀ ਚੱਕਣਾ ਮੁੱਦਾ। ਇਸ ਬਸ ਜਿਹੜਾ ਰੌਲਾ ਸੀ, ਉਹਦੇ ਵਾਸਤੇ ਹੀ ਆਏ ਸੀ ਬਈ ਪਹਿਲਾਂ ਸੈਸ਼ਨ ਸੀਗਾ, ਆ ਨਹੀਂ ਹੋਇਆ, ਦਿੱਲੀ ਸੀਗੇ ਤੇ ਹੁਣ ਆਏ ਸੀ ਉਰੇ, ਹੋਰ ਵੀ ਮੀਟਿੰਗ ਸੀ, ਮੈਂ ਕਿਹਾ ਚਲੋ ਉਰੇ ਵੀ ਜਾਏ ਆਉਂਦੇ ਹਾਂ। ਨਹੀਂ, ਉਹ ਫਿਰ ਪਾਰਟੀਆਂ ਹੈ ਜੀ, ਇੱਕ ਅਲੱਗ-ਅਲੱਗ ਪਾਰਟੀਆਂ। ਉਹ ਪਾਰਟੀ ਕਹਿੰਦੀ ਹੈ ਜੀ ਇਹ ਮੁੱਦਾ ਸਾਡੇ ਕੋਲ ਰਹੇ, ਅਸੀਂ ਤਾਂ ਇੱਕ ਸਿਰਫ ਇੱਕ ਹਮਦਰਦੀ ਦੇ ਤੌਰ ਤੇ ਆਏ ਆ, ਮੈਂ ਸਿਆਸੀ ਤੌਰ ਤੇ ਤਾਂ ਆਇਆ ਨਹੀਂ ਸੀ। ਦੇਖ, ਜਦੋਂ ਉਹ ਗੱਲ ਹੀ ਨਹੀਂ ਕਰਕੇ ਰਾਜੀ ਆਪਣੀ, ਸ- ਉਹਨਾਂ ਨੂੰ ਆਪਣੀ ਲੋੜ ਹੀ ਨਹੀਂ ਹੈ, ਫਿਰ ਅਸੀਂ ਕੀ ਚੱਕਣਾ ਮੁੱਦਾ। ਇਸ ਬਸ ਜਿਹੜਾ ਰੌਲਾ ਸੀ, ਉਹਦੇ ਵਾਸਤੇ ਹੀ ਆਏ ਸੀ ਬਈ ਪਹਿਲਾਂ ਸੈਸ਼ਨ ਸੀਗਾ, ਆ ਨਹੀਂ ਹੋਇਆ, ਦਿੱਲੀ ਸੀਗੇ ਤੇ ਹੁਣ ਆਏ ਸੀ ਉਰੇ, ਹੋਰ ਵੀ ਮੀਟਿੰਗ ਸੀ, ਮੈਂ ਕਿਹਾ ਚਲੋ ਉਰੇ ਵੀ ਜਾਏ ਆਉਂਦੇ ਹਾਂ। ਨਹੀਂ, ਉਹ ਫਿਰ ਪਾਰਟੀਆਂ ਹੈ ਜੀ, ਇੱਕ ਅਲੱਗ-ਅਲੱਗ ਪਾਰਟੀਆਂ। ਉਹ ਪਾਰਟੀ ਕਹਿੰਦੀ ਹੈ ਜੀ ਇਹ ਮੁੱਦਾ ਸਾਡੇ ਕੋਲ ਰਹੇ, ਅਸੀਂ ਤਾਂ ਇੱਕ ਸਿਰਫ ਇੱਕ ਹਮਦਰਦੀ ਦੇ ਤੌਰ ਤੇ ਆਏ ਆ, ਮੈਂ ਸਿਆਸੀ ਤੌਰ ਤੇ ਤਾਂ ਆਇਆ ਨਹੀਂ ਸੀ। ਦੇਖ, ਜਦੋਂ ਉਹ ਗੱਲ ਹੀ ਨਹੀਂ ਕਰਕੇ ਰਾਜੀ ਆਪਣੀ, ਸ- ਉਹਨਾਂ ਨੂੰ ਆਪਣੀ ਲੋੜ ਹੀ ਨਹੀਂ ਹੈ, ਫਿਰ ਅਸੀਂ ਕੀ ਚੱਕਣਾ ਮੁੱਦਾ। ਇਸ ਬਸ ਜਿਹੜਾ ਰੌਲਾ ਸੀ, ਉਹਦੇ ਵਾਸਤੇ ਹੀ ਆਏ ਸੀ ਬਈ ਪਹਿਲਾਂ ਸੈਸ਼ਨ ਸੀਗਾ, ਆ ਨਹੀਂ ਹੋਇਆ, ਦਿੱਲੀ ਸੀਗੇ ਤੇ ਹੁਣ ਆਏ ਸੀ ਉਰੇ, ਹੋਰ ਵੀ ਮੀਟਿੰਗ ਸੀ, ਮੈਂ ਕਿਹਾ ਚਲੋ ਉਰੇ ਵੀ ਜਾਏ ਆਉਂਦੇ ਹਾਂ। ਨਹੀਂ, ਉਹ ਫਿਰ ਪਾਰਟੀਆਂ ਹੈ ਜੀ, ਇੱਕ ਅਲੱਗ-ਅਲੱਗ ਪਾਰਟੀਆਂ। ਉਹ ਪਾਰਟੀ ਕਹਿੰਦੀ ਹੈ ਜੀ ਇਹ ਮੁੱਦਾ ਸਾਡੇ ਕੋਲ ਰਹੇ, ਅਸੀਂ ਤਾਂ ਇੱਕ ਸਿਰਫ ਇੱਕ ਹਮਦਰਦੀ ਦੇ ਤੌਰ ਤੇ ਆਏ ਆ, ਮੈਂ ਸਿਆਸੀ ਤੌਰ ਤੇ ਤਾਂ ਆਇਆ ਨਹੀਂ ਸੀ। ਦੇਖ, ਜਦੋਂ ਉਹ ਗੱਲ ਹੀ ਨਹੀਂ ਕਰਕੇ ਰਾਜੀ ਆਪਣੀ, ਸ- ਉਹਨਾਂ ਨੂੰ ਆਪਣੀ ਲੋੜ ਹੀ ਨਹੀਂ ਹੈ, ਫਿਰ ਅਸੀਂ ਕੀ ਚੱਕਣਾ ਮੁੱਦਾ।